ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
7887875927 ਵੀਰੇ।
ਪਹਿਲਾਂ ਧਾਰਾ ਹੀ ਮਾਰਦੇ ਸਟਾਰਟਿੰਗ 'ਚ। ਸੋ ਵੀਰੇ ਚਵਾਈ ਦੇਖੋ, ਕਿਆ ਬਾਤ ਆ। ਪਹਿਲਾਂ ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ, ਕੋਈ ਭੂਰ ਸਰਲਾ ਨਹੀਂ। ਤੇ ਵੀਰੇ ਆਉਂਦਾ ਚੋਣ ਦਾ ਸਵਾਦ ਜਮਾ?
ਇੱਕ ਨੰਬਰ ਵੀਰੇ, ਗਊਆਂ ਨਾਲ ਦੀ ਚਵਾਈ ਹੈ।
ਸਵਾਦ ਦੇਖੋ ਯਾਰ, ਕਿਆ ਬਾਤ ਆ। ਤੇ ਬਾਕੀ ਮੂਹਰਲੇ ਥਣਾਂ 'ਚ ਬਿੱਥੀ ਦੇਖੋ, ਪੂਰੇ ਫੁੱਟ ਦੀ ਬਿੱਥੀ ਪਈ ਆ ਮੂਹਰਲੇ ਥਣਾਂ ਦੇ ਵਿੱਚ। ਇਹ ਨਹੀਂ ਗੱਲ ਵੀ ਹੁਣ ਝੋਟੀ ਪੂਰੀ ਸੂਈ ਆ, ਤਾਜੀ ਪਸਮਾ ਚ ਆ ਹਨਾ, ਵੀ ਥਣ ਐ ਜੋੜੀ ਖੜੀ ਹੋ ਕਿਤੇ।
ਕੋਈ ਭੂਰ ਸਰਲਾ ਨਹੀਂ, ਜਮਾ ਪੌਂਡੇ ਵਰਗੀ ਚਵਾਈ ਆ।
ਕੱਲਾ ਕੱਲਾ ਨਿਖੜਵਾ ਥਣ।
ਭੂਰ ਨਹੀਂ, ਸਰਲਾ ਨਹੀਂ ਜਮਾ ਵੀਰੇ।
ਸੋ ਚੋਣ ਦੇਖੋ ਯਾਰ, ਕਿਆ ਬਾਤ ਆ। ਇਹੀ ਝੋਟੀ ਸਵਾਦ ਹੁੰਦਾ ਜਮਾ ਚੋਣ ਦਾ। ਤੇ ਬੱਚਾ ਬਾਈ ਜੀ ਨੇ ਕੀ ਦੇਤਾ?
ਕੱਟੀ ਦਿੱਤੀ ਹੈ ਜੀ।
ਸੂਈ ਨੂੰ 10-20 ਮਿੰਟ ਹੋਏ ਲੱਗਦੇ, ਅੱਧਾ ਘੰਟਾ ਹੋਇਆ ਨਾ?
ਹਾਂ ਵੀਰੇ, ਅੱਧਾ ਘੰਟਾ ਸੂਈ ਨੂੰ ਹੋਇਆ।
ਕਿੰਨਾ ਕੁ ਦੁੱਧ ਪਾ ਦੂਗੀ ਵੀਰੇ?
ਦੁੱਧ ਵੀਰੇ 14 ਲੀਟਰ ਦੀ ਆਪਾਂ ਗਾਰੰਟੀ ਦੇ ਦੇਵਾਂਗੇ ਝੋਟੀ ਚ।
ਠੀਕ ਹੈ, ਚੰਗਾ ਸਾਂਭਣ ਵਾਲਾ ਹੋਇਆ ਵੀ 14 ਕਿਲੋ ਦੁੱਧ ਝੋਟੀ ਪਾ ਦੂਗੀ ਹਨਾ।
ਇਹਦਾ 12 ਲੀਟਰ ਪੂਣ ਦਾ ਝੋਟੀ ਦਾ ਦਿੱਤਾ ਵਾ ਦੁੱਧ ਜੀ।
ਠੀਕ ਹੈ।
ਹਾਂਜੀ।
ਤੇ ਬੱਚਾ ਮਗਰ ਆ ਗਈ ਇਹਦੇ, ਕੱਟੀ ਤੋਰੀਂ ਬਾਹਰ ਨੂੰ।
ਤੋਰ ਦੇ।
ਸੋ ਵੀਰੇ ਸਿੰਗ ਮੂੰਹ ਮੱਥਾ ਦੇਖੋ ਝੋਟੀ ਦਾ, ਸੋਹਣਾ ਸਾਫ ਸੁਥਰਾ। ਤੇ ਲੇਵਾ ਦੇਖੋ, ਫਿਟਨੈਸ ਕੰਪੈਕਟ ਹਵਾਨਾ, ਧਾਰਾ ਆਪਾਂ ਮਾਰ ਕੇ ਦਿਖਾ ਦਈਏ। ਅੱਧਾ ਘੰਟਾ ਹੋਇਆ ਸੂਈ ਨੂੰ, ਬੱਚਾ ਹਾਲੇ ਖੜਾ ਹੋਣ ਹੀ ਲੱਗਦਾ ਜਮਾ। ਤੇ ਕੱਦ ਕਾਠ ਚੰਗਾ ਤੇ ਸੋਹਣੀ ਸਾਫ ਸੁਥਰੀ। ਤੇ ਬਾਕੀ ਲੇਵਾ ਦੇਖੋ ਨੇੜੇ ਤੋਂ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ ਸੋਹਣੇ ਸਾਫ ਸੁਥਰੇ ਲੇਵੇ ਦੀ ਹੈ। ਸੋ ਅਗਾੜੀ ਪਿਛਾੜੀ ਦੇਖੋ ਬਿਲਕੁਲ ਇੱਕੋ ਜੀ, ਥਣ ਨਿਖੜਵੇਂ ਸਾਫ ਸੁਥਰੇ। ਤੇ ਬਾਈ ਕਹਿੰਦਾ ਚੰਗੀ ਕੇਅਰ ਕਰੋਗੇ ਤਾਂ 14 ਕਿਲੋ ਦੁੱਧ ਝੋਟੀ ਨੇ ਆਰਾਮ ਨਾਲ ਪਾ ਦੇਣਾ। ਸਿੰਗ ਮੂੰਹ ਮੱਥੇ ਸੋਹਣੀ ਆ। ਤੇ ਬਾਈ ਜੀ ਰੇਟ ਇਹਦਾ ਕੀ ਰੱਖਿਆ ਵੇਚਣ ਵਾਲਾ?
ਰੇਟ 1,35,000 ਰੁਪਏ ਢਿੱਲੋਂ।
ਮਾਣ ਤਾਣ ਹੋ ਜਾਊਗਾ?
ਬਾ ਮਾਣ ਤਾਣ ਹੋ ਜਾਊਗਾ ਜੀ।
ਸੋ ਸਿੰਗ ਦੇਖੋ, ਸੋਹਣਾ ਮੂੰਹ ਮੱਥਾ, ਵਧੀਆ ਬੱਚਾ ਚੱਟਦੀ ਆ। ਦੂਜਾ ਸੂਆ ਸੂਈ ਸਵਾਈ, 1,35,000 ਰੁਪਏ ਕੀਮਤ ਆ। ਕੱਲੀ ਜੇਰ ਰਹਿ ਗਈ ਪੈਣ ਵਾਲੀ, ਜੇਰ ਵੀ ਕਹਿੰਦਾ ਪਵਾ ਕੇ ਦੇਵਾਂਗੇ। 1.35 ਚ ਬਾਈ ਜੀ ਮਾਣ ਤਾਣ ਹੋ ਜਾਊਗਾ?
ਮਾਣ ਤਾਣ ਹੋ ਜਾਊਗਾ ਬਾਈ।
ਸੋ ਵੀਰੇ ਚਵਾਈ ਦੇਖੋ, ਜਮਾ ਦੋ ਜਾਣੇ ਬਹਿ ਕੇ ਚੋਣ ਦਾ ਨਜ਼ਾਰਾ ਆਉਂਦਾ ਵੀਰੇ ਜਮਾ ਹਨਾ।
ਵੀਰੇ ਗਊਆਂ ਨਾਲ ਦੀ ਬਾਹਲੀ ਠੰਡੀ ਕੱਟੀ ਜਾਂਦੀ ਹੈ।
ਠੀਕ ਆ, ਮੋਟਾ ਚੋਣ ਸਾਫ ਸੁਥਰਾ ਤੇ 1.35 ਚ ਮਾਣ ਤਾਣ ਹੋ ਜੂ।
ਮਾਣ ਤਾਣ।
ਪੁੱਠੇ ਪਾਸੇ ਬਹਿ ਜਾਓ, ਸਿੱਧੇ ਪਾਸੇ ਬਹਿ ਜਾਓ, ਖਰਾ ਝੋਟੀ ਚੰਗੀ ਕੀ ਯਾਰ, 14 ਕਿਲੋ ਦੁੱਧ ਪਾਉਣਾ ਹਨਾ।
ਆਰਾਮ ਦਾ ਇੰਨਾ ਖੁੱਲ੍ਹਾ ਜੀ।
ਬਸ ਜੇਰ ਰਹਿ ਗਈ, ਜੇਰ ਪਵਾ ਕੇ ਦੇ ਦਾਂਗੇ।
ਸੇਵਾ ਤੇ ਜੇਰ ਪਵਾ ਕੇ ਵੀਡੀਓ ਤੇ ਦਿਖਾ ਕੇ ਦੇਵਾਂਗੇ ਜੀ।
ਜਾਇਜ਼ ਗੱਲ ਆ। ਤੇ ਬਾਈ ਜੀ ਦੂਜੇ ਨੰਬਰ ਤੇ ਆਪਾਂ ਝੋਟੀ ਦੇਖ ਰਹੇ ਹਾਂ ਗੱਭਣ।
ਗੱਭਣ ਜੀ, ਦੂਜਾ ਸੂਆ।
ਤੇ ਕੱਦ ਕਾਠ ਵੀਰੇ ਯਾਰ ਮੁੰਦਰਾ ਕਾ ਨਗੀਨਾ, ਸਿੰਗ ਸੁੰਗ ਕੁੰਡਾ ਜਮਾ ਹਨਾ।
ਬਹੁਤ ਟੌਪ ਦੀ।
ਤੇ ਥੱਲੋਂ ਟੇਲ ਵੀ ਬਲੈਕ ਪਈ ਆ ਜਮਾ ਹਨਾ।
ਹਾਂਜੀ।
ਕਿਹੜਾ ਸੂਆ ਸੂੰਦੀ ਹੈ ਜੀ?
ਦੂਜਾ ਸੂਈ ਸੂੰਦੀ ਹੈ ਵੀਰੇ ਜੀ।
ਤੇ ਆਹ ਹੱਥ ਫੇਰਿਆ ਯਾਰ, ਪੂਛ ਚੱਕ ਲਈ ਜਮਾ ਹਨਾ।
ਬਹੁਤ ਬਹੁਤ ਠੰਡੀ ਨਸਲ ਦੀ ਹੈ ਵੀਰੇ ਝੋਟੀ।
ਸੋ ਠੰਡੀ ਸੀਲ ਝੋਟੀ ਤੇ ਬਾਕੀ ਹਵਾਨੇ ਤੇ ਨਾੜਾ ਨੂੜਾ ਦੇਖੋ ਯਾਰ, ਕਿਆ ਬਾਤਾਂ। ਤੇ ਬਾਈ ਜੀ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਕਿਲੋ 15 ਲੀਟਰ ਦਾ ਕਹਿ ਕੇ ਦੇਵਾਂਗੇ।
ਤੇ ਯਾਰ ਹੱਕ ਹੱਕ ਪਰੇ ਕਰਨੀ ਪੈਂਦੀ ਹੈ ਹਨਾ।
ਤਸੱਲੀ ਤੇ ਜਿਹੜਾ ਬੰਦਾ ਮਰਜ਼ੀ ਲੈ ਜੇ।
ਠੀਕ ਹੈ।
ਖਿੱਚਣ ਦੀ ਲੋੜ ਨਹੀਂ।
ਠੀਕ ਹੈ, ਤੇ ਠੰਡੀ
ਥਣ ਵੀ ਨਹੀਂ ਝੋਟੀ ਦੇ ਖਿੱਚਣ ਦੀ ਲੋੜ।
ਸੋ ਕਿਆ ਬਾਤ।
ਠੰਡੀ ਸੀਲ ਤਾਂ ਇੰਨੀ ਆ, ਤੂੰ ਗੱਲ ਛੱਡ ਦੇ।
ਸੋ ਆਹ ਦੇਖੋ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ। 15 ਕਿਲੋ ਦੁੱਧ। ਤੇ ਬਾਈ ਜੀ ਰੇਟ ਇਹਦਾ?
ਰੇਟ ਵੀਰੇ 1,45,000 ਰੁਪਏ ਜੀ।
ਮਾਨਤਾਨ ਹੋ ਜਾਊਗਾ?
ਬਸ ਮਾਨਤਾਨ ਹੀ ਹੋਊਗਾ ਜੀ।
ਸੋ ਵੀਰੋ, ਸਿੰਗ ਮੂੰਹ ਮੱਥਾ ਦੇਖੋ ਝੋਟੀ ਦਾ, ਸੋਹਣਾ ਸਾਫ ਸੁਥਰਾ ਤੇ ਉੱਪਰ ਪੰਜਾਬੀ ਜਿਹਨੂੰ ਕਹਿੰਦੇ ਤਖਤ ਪੁੱਛ ਰਹਿੰਦਾ ਝੋਟੀ ਦੇ ਉੱਪਰ, ਚੌੜੀ ਚੂੜੀ ਕਾਹਦੀਆਂ ਘੂਮ ਘੂਮ ਕੇ ਤੁਰਦੀ ਆ ਜਮਾਂ ਤੇ ਗੁੱਲੇ ਵਾਲਾ ਥਣ। ਰੇਟ 1 ਲੱਖ ਬਾਈ ਜੀ 45,000 ਰੁਪਿਆ। ਕੱਦ ਕਾਠ ਚੰਗਾ, A2 ਲੈ ਕੇ Z ਤੱਕ ਜਮਾ ਬਲੈਕ ਆ, ਕਾਲੇ ਰੰਗ ਦੇ ਵਿੱਚ ਝੋਟੀ ਹੈਗੀ। 1.45 ਚੋਂ ਤੁਹਾਡਾ ਮੌਕੇ ਤੇ ਮਾਨਤਾਨ ਹੋ ਜਾਊਗਾ। ਦੂਜਾ ਸੂਆ ਸੂਣ ਨੂੰ ਸਿਰਫ 3 ਤੋਂ 4 ਕੁ ਦਿਨ ਹੀ ਪੈਂਡਿੰਗ ਆ, ਕਹਿੰਦਾ ਬਾ ਮਸਾਂ 5 ਦਿਨ ਕੱਢੂਗੀ ਝੋਟੀ, ਸੂਣ ਨੂੰ ਹਾਜ਼ਰ। ਮੋੜ ਲੈ ਰਾਜੂ। ਸੋ ਵੀਰੋ, ਦੋ ਝੋਟੀਆਂ ਦਿਖਾ ਦਿਆਂ, ਇੱਕ ਗੱਬਣ ਤੇ ਇੱਕ ਤਾਜੀ ਸੂਈ ਵੀ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇ।